ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੇ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੀਏ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੱਚਖੰਡ ਹਜੂਰ ਸਾਹਿਬ ਬਾਰੇ, ਜੋ ਕਿ ਰੋਜ਼ਾਨਾ 11 ਵਜੇ ਦਾਲ ਦਾ ਲੰਗਰ ਸੰਗਤਾਂ ਲਈ ਲਗਾਇਆ ਜਾਂਦਾ। 1 ਘੰਟਾ ਸੰਗਤਾਂ ਬੈਠ ਕੇ ਪੰਗਤਾਂ 'ਚ ਨਾਮ ਜਪਦੀਆਂ ਨੇ। ਉਸ ਤੋਂ ਬਾਅਦ ਦਾਲ ਨੂੰ ਭੋਗ ਲਵਾ ਕੇ ਸੰਗਤਾਂ ਦੇ ਵਿੱਚ ਦਾਲ ਵਰਤਾਈ ਜਾਂਦੀ ਹੈ। ਪ੍ਰਥਾ ਗੁਰੂ ਸਾਹਿਬ ਤੋਂ ਚੱਲਦੀ ਅੱਜ ਵੀ ਉਸੇ ਤਰ੍ਹਾਂ ਸੰਗਤਾਂ ਪੰਗਤ 'ਚ ਬੈਠ ਕੇ ਰੋਜ਼ਾਨਾ ਦਾਲ ਦਾ ਲੰਗਰ ਛਕਦੀਆਂ ਨੇ। ਜੋ ਵੀ ਸੰਗਤਾਂ ਸ੍ਰੀ ਹਜੂਰ ਸਾਹਿਬ ਆਉਂਦੀਆਂ ਨੇ, ਉਹ ਜ਼ਰੂਰ, ਜੋ ਕਿ ਰੋਜ਼ਾਨਾ 11 ਵਜੇ ਦਾਲ ਦਾ ਲੰਗਰ ਚਲਾਇਆ ਜਾਂਦਾ, ਉਹ ਸੰਗਤਾਂ ਜ਼ਰੂਰ ਲੰਗਰ ਦਾਲ ਦਾ ਛਕ ਕੇ ਜਾਣ। ਦਾਲ ਦੇ ਲੰਗਰ ਦੀ ਭੇਟਾ 2100। ਕੋਈ ਵੀ ਸੰਗਤ ਗੁਰੂ ਘਰ ਦੇ ਲੰਗਰਾਂ ਵਿੱਚ ਦਾਲ ਦੀ ਲੰਗਰ ਵਾਸਤੇ ਸੇਵਾ ਕਰ ਸਕਦੀਆਂ ਨੇ। ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ RAMPAL Singh News and Vlog YouTube channel। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਜੋ ਵੀ ਸੰਗਤ ਹਜੂਰ ਸਾਹਿਬ ਪਹਿਲੀ ਵਾਰ ਆਉਣ ਤਾਂ ਉਹਨਾਂ ਨੂੰ ਲੰਗਰ ਬਾਰੇ, ਦਾਲ ਦੇ ਜੋ ਰੋਜ਼ਾਨਾ 11 ਵਜੇ ਚੱਲਦਾ, ਉਸ ਬਾਰੇ ਸੰਗਤਾਂ ਨੂੰ ਪਤਾ ਲੱਗ ਸਕੇ।